ਜਿਹੜਾ ਅੱਜ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ ਉਹਦੇ ਬਾਰੇ ਬਰੀਫ ਕਰਿਓ ਜੀ ਦੇਖੋ ਜੀ ਸਾਨੂੰ ਪਤਾ ਹੈਗੇ ਕਿ ਕਮਿਸ਼ਨਰ ਪੁਲਿਸ ਸੁਲੰਦਰ ਵੱਲੋਂ ਬੜਾ ਇਨੀਸ਼ੀਏਟਿਵ ਜਿਹੜਾ ਹੈਗਾ ਜਿਹੜਾ ਹੈ ਜਿੰਨੇ ਵੀ ਸਕੂਲ ਹੈਗੇ ਐਜੂਕੇਸ਼ਨ ਦੇ ਸਕੂਲ ਹੈਗੇ ਉਥੇ ਉਥੇ ਜਿਹੜੇ ਬੱਚਿਆਂ ਦਾ ਜਿਹੜਾ ਸਕੂਲ ਦਾ ਟਾਈਮ ਖਤਮ ਹੁੰਦਾ ਉਸ ਵੇਲੇ ਜਿਹੜੀ ਇੱਥੇ ਕਾਫੀ ਇਸ਼ੂ ਆਉਂਦੇ ਹੈ ਇਸ ਨੂੰ ਲੈ ਕੇ ਜਿਹੜੀ ਇੱਥੇ ਲੰਘਰ ਲਗਭਗ 88 ਥਾਵਾਂ ਤੇ ਜਿਹੜੇ ਹੈਗੇ ਜਿਹੜੇ ਹੈਗੇ ਲਾਈਏ ਜੀ ਤੁਸੀਂ ਦੇਖ ਰਹੇ ਹੋ ਕਿ ਸ਼ਾਦੀ ਜਿਹੜੀ ਇਹਦੀ ਰਕਮਕ ਥੀਮਾਂ ਜਿਹੜੀ ਯੋਸ ਐਸਐਚਓ ਅਤੇ ਜਿਹੜੇ ਇੰਚਾਰਜ ਸਾਹਿਬਾਨ ਨੇ ਸਾਰੇ ਜਿਹੜੇ ਇਹਦੇ ਤੇ ਲੱਗੇ ਹੈਗੇ ਅਸੀਂ ਜਿਹੜਾ ਹੈਗਾ ਜੋ ਵੀ ਇੱਕ ਲੀਗ ਲਿਖਿਆ ਹੈ ਲੈਣਾ ਉਸ ਦੇ ਬਜਾਏ ਹੈ ਪਾਪਾ ਰੱਜੀ ਉਹ ਜਿਹੜਾ ਹੈਗਾ ਇੰਪਲੀਮੈਂਟੇਸ਼ਨ ਕਰਵਾ ਦੇ ਜੀ ਜਿਸਰ ਕਈਆਂ ਵੱਲ ਫੋਨ ਵੀ ਕਰਾਏ ਜਾ ਰਹੇ ਨੇ ਗੱਲਬਾਤ ਕਰਾਈ ਜਾ ਰਹੀ ਹੈ ਅੰਦਰ بڑا ਹੈਗਾ ਜਿਨ੍ਹਾਂ ਜਿਨ੍ਹਾਂ ਨੂੰ ਤੁਹਾਨੂੰ ਜਾਣਤ ਨਹੀਂ ਹੈ ਜਾਂ ਨਾਮ ਨਹੀਂ ਹੈ ਉਹਨਾਂ ਦਾ ਫੋਨ ਵੀ ਕਰਾਂ ਪੰਨ ਬਾਤੀ ਜਿਹੜੇ ਵੀ ਹੁੱਲਣਵਾ ਗਏ ਉਹਨਾਂ ਦੇ ਕਰ ਤੇ ਜਿੱਦਾਂ ਕੀ ਸਰ ਕੋਈ ਸਪਾਰਸ਼ ਪਵਾ ਦਿੰਦਾ ਵਾ ਉਹਨੂੰ ਉਹਦੀ ਗੱਡੀ ਛੱਡ ਕੇ ਉਹ ਨਹੀਂ ਸਕਦਾ ਤੇ ਕਿੰਨੇ ਗੱਡੀਆਂ ਬੌਂਡ ਹੋ ਚੁੱਕੀਆਂ ਨੇ ਕਿੰਨੇ ਚੱਲ ਰਹੇ ਨੇ ਅਸੀਂ ਲੱਗੇ ਆ ਕਿ ਕਿਦੋਂ ਸਰਵਾ ਠੀਕ ਆ ਸਰ ਤੇ ਇਹ ਕਾਰ ਵੀ ਅੱਗੇ ਵੀ ਤੇ ਚੱਲਦੀ ਰਹੇਗੀ ਜੀ ਹਾਂ ਬਾਈ ਤੁਸੀਂ ਕੰਟੀਨਿਊ ਥੈਂਕ ਯੂ ਸਰ ਕੇਆ ਸਰੰਦਾਵਾ ਪ੍ਰਿੰਸੀਪਲ ਐਮ ਜੀਐਨ ਸਕੂਲ ਜਲੰਧਰ ਮੈਂ ਧੰਨਵਾਦੀ ਹਾਂ ਕਮਿਸ਼ਨਰ ਸਾਹਿਬ ਦਾ ਤੇ ਐਸਐਚਓ ਥਾਣਾ ਨੰਬਰ 2 ਦਾ ਕਿ ਉਹਨਾਂ ਨੇ ਮੇਰੀ ਬੱਚਿਆਂ ਦੀ ਸਕਿਉਰਿਟੀ ਵਾਸਤੇ ਆਪੀ ਟੀਜ਼ਿੰਗ ਬਹੁਤ ਹੀ ਨਕੀਲ ਪਾਈ ਹੋਈ ਆ ਅਸੀਂ ਇਹਨਾਂ ਦੀ ਸਰਵਿਸਿਸ ਤੋਂ ਬਹੁਤ ਖੁਸ਼ ਹਾਂ ਤੇ ਪ੍ਰਭਾਵਿਤ ਵੀ ਹਾਂ ਥੈਂਕ ਯੂ ਸੋ ਮਚ ਸਬਸਕ੍ਰਾਈਬ ਨਾਓ ਐਂਡ ਪ੍ਰੈਸ ਦ ਬੈਲ ਆਈਕਨ ਨੈਵਰ ਮਿਸ ਐਨ ਅਪਡੇਟ ਜਿਹੜਾ ਅੱਜ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ ਉਹਦੇ ਬਾਰੇ ਬਰੀਫ ਕਰਿਓ ਜੀ ਦੇਖੋ ਜੀ ਸਾਨੂੰ ਪਤਾ ਹੈਗੇ ਕਿ ਕਮਿਸ਼ਨਰ ਪੁਲਿਸ ਜੁਲੰਦਰ ਵੱਲੋਂ ਬੜਾ ਇਨੀਸ਼ੀਏਟਿਵ ਜਿਹੜਾ ਹੈਗਾ ਜੁੜਿਆ ਹੈ ਜਿੰਨੇ ਵੀ ਸਕੂਲ ਹੈਗੇ ਐਜੂਕੇਸ਼ਨਲ ਸਿਟਰ ਹੈਗੇ ਉਥੇ ਉਥੇ ਜਿਹੜੇ ਬੱਚਿਆਂ ਦਾ ਜਿਹੜਾ ਸਕੂਲ ਦਾ ਟਾਈਮ ਖਤਮ ਹੁੰਦਾ ਉਸ ਵੇਲੇ ਜਿਹੜੀ ਇਹ ਕਾਫੀ ਇਸ਼ੂ ਆਉਂਦੇ ਹੈ ਐਸਕੂਲ ਲੈ ਕੇ ਜਿਹੜੀ ਇਹ ਲਗਭਗ ਲਗਭਗ 88 ਥਾਵਾਂ ਤੇ ਜਿਹੜੇ ਹੈਗੇ ਕਿ ਕਿ ਜਿਹੜੇ ਲਾਏ ਗਏ ਹੈ ਜੀ ਆ ਤੁਸੀਂ ਦੇਖ ਰਹੇ ਆਂ ਕਿ ਇਹ ਸ਼ਾਦੀ ਜਿਹੜੀ ਇਹ ਜੀ ਵਕਤਕ ਦੀ ਮਾੜੀ ਯੋਸ ਐਸ ਐਚਓ ਅਤੇ ਜਿਹੜੇ ਇੰਚਾਰਜ ਸਾਹਿਬਾਨ ਨੇ ਸਾਰੇ ਜਿਹੜੇ ਇਹਦੇ ਤੇ ਲੱਗੇ ਹੈਗੇ ਨੇ ਅਸੀਂ ਜਿਹੜਾ ਹੈਗਾ ਜੋ ਵੀ ਟੈਕਨੀਕਲ ਲਿਖਿਆ ਹੈ ਲੈਣਾ ਉਸ ਦੇ ਵਿੱਚ ਹੈ ਪਾਪਾ ਰੱਜੀ ਉਹਦਾ ਹੈਗਾ ਇੰਪਲੀਮੈਂਟੇਸ਼ਨ ਕਰਵਾ ਦੇ ਜੀ ਜਿਸਰ ਕਈਆਂ ਵੱਲ ਫੋਨ ਵੀ ਕਰਾਏ ਜਾ ਰਹੇ ਨੇ ਗੱਲਬਾਤ ਕਰਾਈ ਜਾ ਰਹੀ ਹੈ ਅੰਦਰ ਤੋਂ ਬੜਾ ਹੈਗਾ ਜਿਨ੍ਹਾਂ ਜਿਨ੍ਹਾਂ ਨੂੰ ਤੁਹਾਨੂੰ ਜਾਣਤ ਨਹੀਂ ਹੈ ਜਾਂ ਨਾਮ ਨਹੀਂ ਹੈ ਉਹਨਾਂ ਦਾ ਫੋਨ ਵੀ ਕਰੇ ਬਾਕੀ ਜਿਹੜੇ ਵੀ ਹੁੱਲਣਵਾ ਗਏ ਉਹਨਾਂ ਦੇ ਤਾਂ ਤੇ ਜਿੱਦਾਂ ਕਿਸੇ ਕੋਈ ਸਪਾਰਸ਼ ਪਵਾ ਦਿੰਦਾ ਵਾ ਉਹਨੂੰ ਉਹਦੀ ਗੱਡੀ ਛੱਡ ਕੇ ਉਹ ਨਹੀਂ ਸਕਦਾ ਤੇ ਕਿੰਨੇ ਗੱਡੀਆਂ ਬੌਂਡ ਹੋ ਚੁੱਕੀਆਂ ਨੇ ਕਿੰਨੇ ਚੱਲ ਰਹੇ ਨੇ ਅਸੀਂ ਲੱਗੇ ਆ ਕਿ ਕਿਧਰ ਸਰਵਾ ਠੀਕ ਆ ਸਰ ਪਰ ਇਹ ਕਾਰ ਵੀ ਅੱਗੇ ਵੀ ਤੇ ਚੱਲਦੀ ਰਹੇਗੀ ਜੀ ਹਾਂ ਬਾਈ ਜੀ ਕੰਟੀਨਿਊ ਥੈਂਕ ਯੂ ਸਰ ਕੀ ਹੈ ਸਰੰਦਾਵਾ ਪ੍ਰਿੰਸੀਪਲ ਐਮ ਜੀਐਨ ਸਕੂਲ ਜਲੰਧਰ ਮੈਂ ਧੰਨਵਾਦੀ ਹਾਂ ਕਮਿਸ਼ਨਰ ਸਾਹਿਬ ਦਾ ਤੇ ਐਸਐਚਓ ਥਾਣਾ ਨੰਬਰ 2 ਦਾ ਕਿ ਉਹਨਾਂ ਨੇ ਮੇਰੀ ਬੱਚਿਆਂ ਦੀ ਸਕਿਉਰਿਟੀ ਵਾਸਤੇ ਆਪ ਟੀਜ਼ਿੰਗ ਬਹੁਤ ਹੀ ਨਕੀਲ ਪਾਈ ਹੋਈ ਆ ਅਸੀਂ ਇਹਨਾਂ ਦੀ ਸਰਵਿਸਿਸ ਤੋਂ ਬਹੁਤ ਖੁਸ਼ ਹਾਂ ਤੇ ਪ੍ਰਭਾਵਿਤ ਵੀ ਹਾਂ ਥੈਂਕ ਯੂ ਸੋ ਮਚ ਸਬਸਕ੍ਰਾਈਬ ਨਾਓ ਐਂਡ ਪ੍ਰੈਸ ਦ ਬੈਲ ਆਈਕਨ ਨੈਵਰ ਮਿਸ ਐਨ ਅਪਡੇਟ